ਸਿਮਰਨ ਭਾਜੀ।
ਕੀ ਕਹਿਣਾ ਚਾਹੋਗੇ?
ਭਾਜੀ, ਬਹੁਤ ਅੱਛਾ ਰਿਸਪੌਂਸ ਰਿਹਾ ਜੀ ਅੱਜ ਐਗਜ਼ੀਬਿਸ਼ਨ ਤੇ। ਬਾਕੀ ਅੱਜ ਜਿੰਨਾ ਕੁ ਸੀਗਾ ਅੱਜ ਹੋ ਗਿਆ, ਬਾਕੀ ਕੱਲ ਦੀ ਵੇਟ ਹੈ, ਕੱਲ ਕੀ ਬਣਦਾ।
ਕੰਮ ਕੀਤਾ ਓਨਾ ਵਧੀਆ ਰਿਹਾ।
ਹਾਂ। ਹਾਂਜੀ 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 ਭਾਜੀ, ਹੁਣ ਤਾਂ ਆਫ ਹੋ ਗਿਆ ਟਾਈਮ, ਬਾਕੀ ਹੁਣ ਕੱਲ ਮਾਰਨਿੰਗ ਤੋਂ ਫਿਰ ਤੋਂ ਸ਼ੁਰੂ ਹੋ ਜਾਣਗੇ।
ਕੀ ਲੋਕਾਂ ਨੂੰ ਸੰਦੇਸ਼ ਦੋਗੇ, ਇੱਥੇ ਆਉਣ, 2 ਦਿਨ ਰਹਿ ਗਏ ਆ?
ਭਾਜੀ, ਆਉਣ ਦਾ ਬੈਨੀਫਿਟ ਹੀ ਹੈ ਕਸਟਮਰ ਨੂੰ। ਇੱਥੇ ਦੇਖੋ, ਇੱਥੇ ਇੰਨੇ ਘਰ ਨੇ ਜਿਹੜੇ ਨਾਮੀ ਘਰ ਨੇ ਆਪਣੇ ਲੁਧਿਆਣੇ ਦੇ, ਉਹਨਾਂ ਨੂੰ ਚੀਜ਼ਾਂ ਪਤਾ ਲੱਗਣਗੀਆਂ ਕਿ ਜਿੰਨਾ ਘਰਾਂ ਨੂੰ ਨਹੀਂ ਪਤਾ ਲੱਗਦਾ ਕਿੱਥੋਂ ਕੱਪੜੇ ਮਤਲਬ ਵਧੀਆ ਪਰਚੇਜ਼ ਕਰਨੇ ਨੇ, ਨਵੇਂ ਘਰ ਨੇ, ਉਹਨਾਂ ਨੂੰ ਇੱਥੇ ਆ ਕੇ ਆਹ ਚੀਜ਼ ਦੀ ਨੌਲੇਜ ਮਿਲੇਗੀ ਕੀ ਟੇਸਟ ਬਾਜ਼ਾਰ ਦੇ ਵਿੱਚ ਚੱਲ ਰਿਹਾ। ਅਗਲੇ ਆਹ ਚੀਜ਼ ਆ ਕੇ ਇੱਥੇ ਪਰਚੇਜ਼ ਕਰ ਸਕਦੇ ਨੇ ਤੇ ਜਿਹਨੂੰ ਜਿਹੜੀ ਆਈਟਮ ਜਿੱਥੋਂ ਜਿਹੜੇ ਘਰ ਤੋਂ ਸਮਝ ਲੱਗਦੀ ਹੈ, ਅਗਲਾ ਆ ਕੇ ਲੈ ਸਕਦਾ।
ਸਾਡੀ ਫਰਮ ਦਾ ਨਾਮ ਹੈ ਏਜੀ ਇੰਟਰਨੈਸ਼ਨਲ ਤੇ ਸਾਡਾ ਬ੍ਰਾਂਡ ਹੈ ਹਿਪ ਹੁੱਕ।
ਕਿੱਦਾਂ ਦਾ ਰਿਹਾ ਅੱਜ ਦਾ, ਕੀ ਕਹਿਣਾ?
ਅੱਜ ਦਾ ਰਿਸਪੌਂਸ ਬਹੁਤ ਵਧੀਆ ਰਿਹਾ। ਮੈਂ ਕਹਿਣਾ ਚਾਹੁੰਦਾ ਕਿ ਸਭ ਨੂੰ ਇੱਥੇ ਐਗਜ਼ੀਬਿਸ਼ਨ 'ਚ ਆਉਣਾ ਚਾਹੀਦਾ ਹੈ ਕਿ ਇਹ ਨਾਲ ਕਾਫੀ ਪਤਾ ਲੱਗਦਾ ਆਪਾਂ ਕਿੱਥੇ ਸਟੈਂਡ ਕਰ ਰਹੇ ਹਾਂ, ਕਿ ਐਕਸਪੀਰੀਅੰਸ ਬਹੁਤ ਵਧੀਆ ਰਿਹਾ।
ਕੀ ਲੋਕਾਂ ਵਾਸਤੇ ਖਾਸ ਚੀਜ਼ ਕੀ ਲੈ ਕੇ ਆਏ ਲੋਕਾਂ ਜਿਹੜੇ
ਲੋਕਾਂ ਲਈ ਨਵੇਂ ਤੋਂ ਨਵਾਂ ਪ੍ਰੋਡਕਟ, ਹਰ ਟਾਈਮ ਫੈਸ਼ਨ ਦੇ ਹਿਸਾਬ ਨਾਲ ਜੋ ਨਵਾਂ ਫੈਸ਼ਨ ਚੱਲ ਰਿਹਾ ਹੋਵੇ, ਉਹ ਕ੍ਰੀਏਟੀਵਿਟੀ ਕਰੀਦੀ ਹੈ, ਫੈਸ਼ਨ ਟੂ ਫੈਸ਼ਨ ਚੱਲੀਦਾ।
ਕਿੱਦਾਂ ਦਾ ਰਿਹਾ ਅੱਜ ਦਾ, ਲੋਕੀ ਆਏ?
ਬਹੁਤ ਵਧੀਆ, ਅੱਜ ਬਹੁਤ ਵਧੀਆ ਪੋਜ਼ੀਟਿਵ ਰਿਜ਼ਲਟ ਨਿਕਲਿਆ। ਕਾਫੀ ਕਲਾਇੰਟੇਜ ਅੱਛੀ ਰਹੀ। ਸਾਰੇ ਸ਼ਹਿਰਾਂ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ ਕਾਫੀ ਕਸਟਮਰ ਆਇਆ।
ਪੂਰੇ ਪੰਜਾਬ ਵੱਲੋਂ ਲਾਈ ਗਈ ਹੈ, ਇਕੱਲੇ ਲੁਧਿਆਣੇ ਵਾਲੇ ਨੇ ਲਾਈ ਗਈ ਹੈ?
ਇਹ ਲੁਧਿਆਣੇ ਵੱਲੋਂ ਹੈ। ਕਾਫੀ ਅੱਛਾ ਰਿਸਪੌਂਸ ਹੈ ਇਹ 'ਚ, ਸਾਰੇ ਬੰਦੇ ਵਧੀਆ ਬ੍ਰਾਂਡਸ ਹੈ ਸਾਰੇ।
ਲੋਕਾਂ ਨੂੰ ਕੀ ਸੰਦੇਸ਼ ਦਿਓ?
ਲੋਕਾਂ ਨੂੰ ਕਹਾਂਗੇ ਕਿ ਵੱਧ ਤੋਂ ਵੱਧ ਇਹ 'ਚ ਕੰਟਰੀਬਿਊਸ਼ਨ ਕਰੋ, ਆਓ ਦੇਖੋ ਕਿ ਕਸਟਮਰਸ ਵੀ ਆਉਣ, ਜੋ ਨਵਾਂ ਫੈਸ਼ਨ ਚੱਲ ਰਿਹਾ, ਕੀ ਚੱਲ ਰਿਹਾ, ਸਭ ਇੱਥੋਂ ਕਾਫੀ ਚੀਜ਼ ਸਿੱਖਣ ਨੂੰ ਮਿਲਦੀ ਆ।
ਮੇਰਾ ਨਾਮ ਜੀ ਗੌਰਵ ਅਰੋੜਾ, ਮੇਰਾ ਬ੍ਰਾਂਡ ਨੇਮ ਅਡੂਡਾ ਜੀ। ਅਸੀਂ ਇੱਥੇ 3 ਦਿਨ ਲਈ ਐਗਜੀਬਿਸ਼ਨ ਲਗਾਉਣ ਆਏ ਹਾਂ ਆਪਣੀ। ਪਹਿਲਾ ਦਿਨ ਸੀ ਅੱਜ ਸਾਡਾ ਅਤੇ ਪਹਿਲੇ ਦਿਨ ਦੇ ਹਿਸਾਬ ਨਾਲ ਸਾਨੂੰ ਬਹੁਤ ਵਧੀਆ ਰਿਸਪੋਂਸ ਮਿਲਿਆ ਇੱਥੇ। ਕਸਟਮਰ ਆਲ ਓਵਰ ਇੰਡੀਆ ਤੋਂ, ਪੈਨ ਇੰਡੀਆ ਤੋਂ ਆਇਆ ਔਰ ਵਧੀਆ ਰਿਸਪੋਂਸ ਦੇ ਕੇ ਗਿਆ ਅਤੇ ਉਮੀਦ ਕਰਦੇ ਹਾਂ ਅਗਲੇ 2 ਦਿਨ ਦੇ ਵਿੱਚ ਵੀ ਕਸਟਮਰ ਇੱਦਾਂ ਹੀ ਆਊਗਾ ਔਰ ਵਧੀਆ ਵੱਧ ਚੜ੍ਹ ਕੇ ਰਿਸਪੋਂਸ ਦੇ ਕੇ ਜਾਊਗਾ ਜੀ। Thank you ਜੀ।
ਕਿੰਨਾ ਕੀ ਖਾਸ ਚੀਜ਼ ਕੀ ਲੋਕਾਂ ਵਾਸਤੇ ਲੈ ਕੇ ਆਏ ਹੋ ਜਿਹੜਾ ਲੋਕਾਂ ਨੂੰ ਪਸੰਦ ਆਵੇ?
ਸਰ, ਖਾਸ ਚੀਜ਼ ਸਾਡੇ ਕੋਲ ਸਮਰਸ ਦੀ ਆਈਟਮਸ ਆ ਲੋਅਰ ਦੇ ਵਿੱਚ। ਲੋਅਰ ਸਾਡੇ ਕੋਲ ਇੰਪੋਰਟਡ ਫੈਬਰਿਕਸ ਨੇ, ਕੋਟਨ ਨਿਟਸ ਨੇ, ਹਰ ਤਰ੍ਹਾਂ ਦੇ ਲੋਅਰ ਦੇ ਫੈਬਰਿਕ ਸਾਡੇ ਕੋਲ ਅਵੇਲੇਬਲ ਨੇ। ਇਸ ਕਰਕੇ ਕਸਟਮਰ ਉਹ ਤੋਂ ਬਹੁਤ ਅਟਰੈਕਟ ਹੁੰਦਾ ਕਿਉਂਕਿ ਸਾਡੇ ਕੋਲ ਜਿਹੜੀ ਹੈ ਕੁਲੈਕਸ਼ਨ ਬਹੁਤ ਜ਼ਿਆਦਾ, ਉਸ ਕਰਕੇ ਕਸਟਮਰ ਸੈਟਿਸਫਾਈਡ ਹੈ ਸਾਡੇ ਤੋਂ।
ਗੌਰਵ ਜੀ।
ਵਰੁਣ ਜੀ, ਕੀ ਨਾਮ ਹੈ ਬ੍ਰਾਂਡ ਦਾ, ਕੀ ਕਹਿਣਾ ਚਾਹੋਗੇ?
ਆਪਣਾ ਹਿਪੁਕ ਬ੍ਰਾਂਡ ਹੈ ਜੀ, ਫਰਮ ਦਾ ਨਾਮ ਏਜੀ ਇੰਟਰਨੈਸ਼ਨਲ ਹੈ।
ਕੀ ਕਹਿਣਾ ਚਾਹੋਗੇ ਅੱਜ ਬਾਰੇ ਜਿਹੜਾ ਲਾਈ ਹੈ?
ਅੱਜ ਦਾ ਰਿਸਪੌਂਸ ਬਹੁਤ ਅੱਛਾ ਹੈ। ਲੁਧਿਆਣਾ 'ਚ ਐਗਜ਼ੀਬਿਸ਼ਨ ਹੈ, ਸਾਡਾ ਵੀ ਪਹਿਲਾ ਐਕਸਪੀਰੀਅੰਸ ਹੈ, ਬਹੁਤ ਅੱਛਾ ਐਕਸਪੀਰੀਅੰਸ ਰਿਹਾ ਅਤੇ ਮੇਰੇ ਹਿਸਾਬ ਨਾਲ ਤਾਂ ਅੱਗੇ ਇਨ ਫਿਊਚਰ ਵੀ ਬਾਕੀ ਲੋਕਾਂ ਨੂੰ ਵੀ, ਅੱਜ ਦੀ ਡੇਟ 'ਚ ਲੋਕ ਔਨਲਾਈਨ ਜਨਰੇਸ਼ਨ ਜਾ ਰਹੀ, ਔਨਲਾਈਨ ਦੇਖਦੇ ਪ੍ਰੋਡਕਟ। ਇਹ ਉਹਨਾਂ ਲਈ ਹੈਗਾ ਕਿ ਇੱਥੇ ਆਓ, ਆਪਣੇ ਪ੍ਰੋਡਕਟਸ ਸਾਡੇ ਦੇਖੋ, ਸਾਰੇ ਆ ਕੇ ਇੱਥੇ ਕੁਆਲਿਟੀ ਦੇਖੋ ਅਤੇ ਆਪਣੇ ਆਪਣੇ ਫੈਸ਼ਨ ਦੇ ਹਿਸਾਬ ਨਾਲ ਆਪਣੀ ਪਰਚੇਸ ਕਰੋ ਔਰ ਵੱਧ ਤੋਂ ਵੱਧ ਕਸਟਮਰ ਆਉਣ ਇੱਥੇ।
ਕਿੱਦਾਂ ਰਿਹਾ ਅੱਜ ਦਾ ਦੇਖਣ ਵਾਲੇ ਲੋਕ ਆ ਰਹੇ ਪੰਜਾਬ ਤੋਂ ਸਾਰੇ?
ਪੰਜਾਬ ਤੋਂ ਆਏ ਹੈ, ਪੰਜਾਬ ਤੋਂ ਆਏ, ਸੂਰਤ ਤੋਂ ਆਏ ਹੈ, ਹਰਿਆਣੇ ਤੋਂ ਆਏ ਹੈ, ਡਿਫਰੈਂਟ ਡਿਫਰੈਂਟ ਪਾਰਟ ਤੋਂ ਆਏ ਹੈ, ਸਿਟੀਜ਼ ਤੋਂ ਆਏ ਹੈ ਲੋਕੀ। ਔਰ ਨਏ ਨਏ ਬੜੇ ਕਸਟਮਰਸ ਮਿਲੇ ਹੈਗੇ ਆ।
ਕੀ ਲੋਕਾਂ ਨੂੰ ਸੰਦੇਸ਼ ਦੋਗੇ ਵੀ ਇੱਥੇ ਆਉਣ?
ਲੋਕਾਂ ਦਾ ਸੰਦੇਸ਼ ਇਹੀ ਹੈ ਕਿ ਆਓ, ਵਧੋ, ਇੱਥੇ ਦੇਖੋ ਕੀ ਕੀ ਚੱਲ ਰਿਹਾ ਹੈ, ਨਇਆ ਫੈਸ਼ਨਸ ਕੀ ਆ ਰਹੇ ਹੈ, ਨਵੀਂ ਫੈਕਟਰੀਆਂ ਹੈ, ਨਵੇਂ ਪਾਰਟੀਸਪੇਟ ਕਰੋ, ਨਵੀਂ ਡੀਲਸ ਕਰੋ ਅਤੇ ਔਨਲਾਈਨ ਦੇ ਵਿੱਚ ਆ ਕੇ ਸਾਹਮਣੇ ਪ੍ਰੈਕਟੀਕਲ ਦੇਖੋ, ਘੱਟ ਪ੍ਰਾਈਸ ਦੇ ਵਿੱਚ ਵਧੀਆ ਪ੍ਰੋਡਕਟਸ ਲਵੋ।
बहुत बढ़िया, बहुत बढ़िया है। आओ, आपको न्यू न्यू वैरायटी मिलेगी, डिज़ाइंस आपको ये देखो, ये चीज़ें आपको नहीं मिल पाएगी। ये डिफरेंट लुक है सारी।
ये लुधियाना आपको चाइना से बढ़िया हम लुधियाना में बना के आपको देंगे माल।
ये BN 12 ब्रांड के।
आपको ऐसी क्वालिटी ना चाइना में मिलेगी यहाँ पे।
जी अनमोल ट्रेन लाइफस्टाइल से।
तो और क्या कहना चाहेंगे आज के बारे में?
बहुत बढ़िया आज का एक्सपीरियंस रहा है। आप आओ, सारे विजिट करो और देखो, बहुत ज़्यादा डिज़ाइन है आपके लिए।
क्या कितनी डिजाइन है, लोगों को कैसे पसंद आ रहे हैं? देखो क्या यार, अलग तरह का डिजाइन है, कैसे?
भैया, आजकल का ट्रेंड जेंजी हो गया, सब डिफरेंट पहनते हैं, सब देखते हैं अपनी लुक इनहेंस करें, कोई देखे कि हमें देखे, कोई देख रहा है, पार्टी वेयर जा रहे हैं, कोई देख रहा है।
पार्टी वेयर।
और ये मैन में पहले नहीं आता था, जो हमने आज शुरू किया है, ये ट्रेंड बहुत बढ़िया है।
लोग आ रहे हैं?
बहुत आ रहे हैं लोग, बहुत पूछ रहे हैं, कह रहे क्या कैसे हैं पीस, सब देख रहे हैं, बहुत बढ़िया है।
हाँ।
शिवम त्रेहन, त्रेहन लाइफस्टाइल से। हमारा जो है प्रोडक्ट यंग जनरेशन को कैप्चर करता है। यंग जनरेशन, जैसे मान लो आपको सारे स्ट्रीट वेयर मिलेंगे, कॉलेज वेयर, कॉलेज वगैरह के लिए, बच्चों के लिए ये।
बच्चों के लिए?
हाँ जी, हाँ जी।
लोगों के लिए है।
हाँ जी।
आजकल जैसे ट्रेंड लड़के पहनते हैं, वैसी चीज़ें लेके आए हैं।
बिल्कुल बिल्कुल, वैसी चीज़ें हैं। हमारा माल बिल्कुल रुकता नहीं है। हम यहाँ पे इसलिए आए हैं कि हमारी एडवर्टाइजमेंट हमारे ब्रांड की हो, BN12 की, तो करके हमने एग्जीबिशन पे आए हैं। हमारा माल तो बिल्कुल 1% रुकता नहीं है, साथ ही फैक्ट्री बनता है, साथ ही उठ जाता है माल। रोज़ के आठ नए डिज़ाइन देते हैं हम, चार डिज़ाइनर बिठाए हुए हैं हमने।